ਹੋਏ ਆ। ਇਹ ਸੰਘਰਸ਼ ਆਪਣਾ ਕੋਈ ਨਵਾਂ ਸੰਘਰਸ਼ ਨਹੀਂਗਾ। ਕਿਸਾਨੀ ਮੁੱਦਿਆਂ ਤੋਂ ਹਟ ਕੇ ਸਾਡੇ ਜਿਹੜੇ ਰੁਝੇਵੇਂ ਸਾਡੇ ਭਰਾਵਾਂ ਦੇ ਕਿਸੇ ਵੀ ਕਿੱਤੇ ਨੂੰ ਖਿੱਤੇ ਨੂੰ ਲੈ ਕੇ ਅਸੀਂ ਹਰ ਟਾਈਮ ਤਿਆਰ ਬਰ ਤਿਆਰ ਰਹਿੰਦੇ ਆ। ਔਰ ਜਿਸ ਤਰ੍ਹਾਂ ਪ੍ਰਧਾਨ ਜੀ ਉਹਨਾਂ ਨੇ ਪਹਿਲਾਂ ਅਪੀਲ ਕੀਤੀ ਆ ਪ੍ਰਸ਼ਾਸਨ ਨੂੰ ਕਿ ਅਸੀਂ ਤੁਹਾਨੂੰ ਢਾਈ ਵਜੇ ਦਾ ਟਾਈਮ ਦਿੰਨੇ ਆ, ਉਸ ਤੋਂ ਬਾਅਦ ਜਿਹੜਾ ਰੋਡ ਜਾਮ ਹੋਏਗਾ ਉਸ ਦਾ ਜ਼ਿੰਮੇਵਾਰ ਜਿਹੜਾ ਵਾ ਸਿੱਧੇ ਤੌਰ ਤੇ ਪ੍ਰਸ਼ਾਸਨ ਹੋਏਗਾ। ਇਹ ਪ੍ਰਸ਼ਾਸਨ ਦੀ ਆਪਦੀ ਇੱਕ ਕੂਟਨੀਤੀ ਆ ਕਿ ਇਹ ਸਾਰੀ ਦਿਹਾੜੀ ਮੂਵਮੈਂਟ ਤੇ ਨਜ਼ਰ ਰੱਖ ਕੇ ਵੇਂਹਦੇ ਰਹਿੰਦੇ ਆ। ਅਕਸਰ ਇਹ ਫੈਸਲੇ ਜਿਹੜੇ ਆ ਸ਼ਾਮ ਨੂੰ ਹੀ ਲੈਂਦੇ ਆ, ਤੇ ਹੋ ਸਕਦਾ ਵਾ ਕਿ ਸਾਡੇ ਰੋਡ ਜਾਮ ਕਰਨ ਦੇ ਨਾਲ ਇਹ ਅੱਧੇ ਘੰਟੇ ਦੀ ਫੈਸਲਾ ਲੈ ਲੈਣ। ਇਹਨਾਂ ਦੀ ਮੂਵਮੈਂਟ ਹਲਚਲ ਫੋਨਾਂ ਫਾਨਾਂ ਤੇ ਹੋਣੀ ਸ਼ੁਰੂ ਹੋ ਗਈ ਆ। ਸੋ ਭਰਾਓ, ਇਹ ਜਿਹੜਾ ਪੰਜਾਬ ਦੇ ਵਿੱਚ ਇਹ ਘਾਣ ਹੋ ਰਿਹਾ ਇਹਨਾਂ ਏਜੰਟਾਂ ਦੀ ਠੱਗੀ ਦਾ, ਇੱਕ ਤੇ ਨਸ਼ਿਆਂ ਦੇ ਨਾਲ ਘਾਣ ਹੋ ਰਿਹਾ, ਇੱਕ ਇਹ ਜਿਹੜਾ ਹੋ ਰਿਹਾ ਹੈ ਸਾਡੇ ਸਰਕਾਰਾਂ ਦੀਆਂ ਨਾਕਾਮੀਆਂ ਦਾ ਕਰਕੇ, ਇੱਥੇ ਰੁਜ਼ਗਾਰ ਦੀ ਸੁਵਿਧਾ ਸਹੀ ਨਾ ਹੋਣ ਕਰਕੇ ਔਰ ਲਾਅ ਐਂਡ ਆਰਡਰ ਜਿਹੜਾ ਵਾ ਮੇਨਟੇਨ ਨਾ ਹੋਣ ਕਰਕੇ ਚੰਗੇ ਭਲੇ ਵੀ ਰੁਜ਼ਗਾਰ ਵਾਲੇ ਵੀ ਜਿਹੜੇ ਆ ਉਹ ਬਾਹਰ ਨੂੰ ਰੁੱਖ ਕਰੀ ਜਾ ਰਹੇ ਆ। ਸੋ।
ਮੈਂ ਆਪਣੇ ਬੇਟੇ ਦੀ ਫਾਈਲ ਲਵਾਈ ਸੀ ਨਿਊਜ਼ੀਲੈਂਡ ਵਾਸਤੇ। ਇਹਨਾਂ ਨੇ ਮੇਰੇ ਕੋਲ ਤਿੰਨ ਲੱਖ ਪੱਚੀ ਹਜ਼ਾਰ ਪੰਜ ਸੌ ਰੁਪਇਆ ਮੇਰੇ ਕੋਲ ਲਿਆ ਇਹਨਾਂ ਜੀ, ਕੋਈ ਇੱਕ ਸਾਲ ਪਹਿਲਾਂ। ਮੈਨੂੰ ਬਹੁਤ ਗੇੜੇ ਮਰਵਾਉਂਦੇ, ਅੱਜ ਸਵੇਰੇ, ਅੱਜ ਸਵੇਰੇ, ਅਜੇ ਤੱਕ ਮੈਨੂੰ ਕੋਈ ਥਹੁ ਪਤਾ ਨਹੀਂ ਫੜਾਇਆ। ਫਿਰ ਇਹਨਾਂ ਨੇ ਬਾਅਦ 'ਚ ਮੈਨੂੰ ਲਿਖ ਕੇ ਵੀ ਦਿੱਤਾ ਵੀ ਤੈਨੂੰ ਇੱਦਣ ਪੈਸੇ ਦਵਾਂਗਾ। ਇਹਨਾਂ ਮੈਨੂੰ ਸਿਰਫ ਪੰਜਾਹ ਹਜ਼ਾਰ ਰੁਪਇਆ ਮੋੜਿਆ ਹਾਲੇ ਤੱਕ, ਬਾਕੀ ਮੈਨੂੰ ਕੋਈ ਪੈਸਾ ਨਹੀਂ ਮੋੜਿਆ। ਲਾਏ ਲੱਪੇ ਲਾਈ ਜਾਂਦੇ, ਲਾਏ ਲੱਪੇ ਲਾਈ ਜਾਂਦੇ। ਹੁਣ ਜਿੰਨੇ ਇਕੱਠੇ ਹੁੰਦੇ, ਪਰ ਕੋਈ ਪੈਸਾ ਨਹੀਂ ਜਾਂਦਾ।
ਧੰਨਵਾਦ। ਹਾਂਜੀ ਭਾਜੀ, ਆਪਣੇ ਮਤਲਬ ਕੀ ਮਸਲਾ ਜੀ?
ਛਕਾਓ ਲੰਗਰ।
ਸਰ, ਮੇਰਾ ਇਹਨਾਂ ਨੇ ਤਿੰਨ ਲੱਖ ਸੱਤ ਹਜ਼ਾਰ ਰੁਪਈਆ ਰੱਖਿਆ ਬਾਹਰ ਦੇ ਝਾਂਸਾ ਦੇ ਕੇ ਕਿ ਤੁਹਾਨੂੰ ਆਸਟ੍ਰੇਲੀਆ ਭੇਜ ਦਵਾਂਗੇ।
ਜੀ। ਠੀਕ ਹੈ ਜੀ।
ਪਰ ਆਸਟ੍ਰੇਲੀਆ ਦਾ ਨਹੀਂ, ਨਕਲੀ ਵੀਜ਼ਾ ਦਿਖਾ ਦਿੱਤਾ, ਤੁਹਾਡੀਆਂ ਟਿਕਟਾਂ ਕਰਾਉਂਦਾ ਤੇ ਨਾ ਸਾਨੂੰ ਮੈਨੂੰ ਕੋਈ ਟਿਕਟ ਕਰਾਈ, ਨਾ ਵੀਜ਼ਾ, ਨਾ ਮੇਰੇ ਪੈਸੇ ਰਿਫੰਡ ਕੀਤੇ।
ਜੀ।
ਪਰਸੋਂ ਮੈਂ ਆਈ ਸੀ, ਪਰਸੋਂ ਇਹਨੇ ਲਾਈਟਾਂ ਬੰਦ ਕਰ ਦਿੱਤੀਆਂ ਕਿ ਅਸੀਂ ਜਾਣਾ ਆ, ਤੇ ਮੈਨੂੰ ਧੱਕੇ ਮਾਰ ਕੇ ਕੱਢ ਦਿੱਤਾ। ਕੱਲ੍ਹ ਜਦੋਂ ਆਈ ਆ ਤੇ ਕੱਲ੍ਹ ਦੀ ਮੈਂ ਇੱਥੇ ਬੈਠੀ ਆ, ਹਜੇ ਤੱਕ ਕੋਈ ਰਿਸਪਾਂਸ ਨਹੀਂ।
ਕੁੱਲ ਕਿੰਨੀ ਰਕਮ ਦਿੱਤੀ ਤੁਸੀਂ?
ਹਾਂਜੀ, ਤਿੰਨ ਲੱਖ ਸੱਤ ਹਜ਼ਾਰ।
ਕੁੱਲ ਕਿੰਨੀ ਰਕਮ ਹੈ? ਠੀਕ ਹੈ ਜੀ। ਪ੍ਰਧਾਨ ਸਾਹਿਬ, ਜਿਹੜਾ ਇਹ ਅੱਜ ਧਰਨਾ ਚੱਲਣ ਡਿਆ ਵਾ, ਇਹ ਕਿਸ ਸੰਬੰਧ ਚ ਲੱਗਾ ਏ?
ਅਹ ਮੈਂ ਪ੍ਰਗਟ ਸਿੰਘ ਤਲਵੰਡੀ ਨਪਾਲਾ, ਸੂਬਾ ਸਕੱਤਰ ਬੀਕੇ ਰਾਜੇਵਾਲ। ਅਹ ਦੱਸਣਾ ਚਾਹੁੰਦੇ ਹਾਂ ਕਿ ਮੇਰੇ ਨਾਲ ਮੇਰੇ ਸਾਥੀ ਸਰਦਾਰ ਬਲਦੇਵ ਸਿੰਘ ਜੀ, ਭਾਈ ਰੂਪਾ, ਅਹ ਜ਼ਿਲ੍ਹਾ ਪ੍ਰਧਾਨ ਬਠਿੰਡਾ ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਅਸੀਂ ਕੱਲ ਅਹ ਪੰਚਾਇਤੀ ਤੌਰ ਤੇ ਇਹਨਾਂ ਨੂੰ ਮਿਲਣ ਆਏ ਸੀ। ਇਹ ਪਹਿਲਾਂ ਵੀ ਮੇਰੇ ਸਾਥੀ ਜਿਹੜੇ ਇਹਨਾਂ ਨੂੰ ਮਿਲ ਕੇ ਜਾਂਦੇ ਰਹੇ। ਸੀਐਸ ਜਿਹੜਾ ਏਜੰਟ ਹੈ, ਇਮੀਗ੍ਰੇਸ਼ਨ ਦਾ ਕੰਮ ਕਰਦਾ ਉੱਪਰ। ਪਰ ਕੱਲ ਅਸੀਂ ਵੀ ਆਏ ਸੀ, ਇਹ ਸਾਡਾ ਮੋਰਚਾ ਲਾਉਣ ਦਾ ਨਹੀਂ ਸੀ ਪ੍ਰੋਗਰਾਮ, ਪਰ ਕੱਲ ਬਾਰਾਂ ਵਜੇ ਤੋਂ ਲੈ ਕੇ ਅਸੀਂ ਮੋਰਚਾ ਲਾਇਆ ਹੈ। ਬਾਕੀ ਜਿਹੜੀ ਵਿਆਖਿਆ ਸਾਰੀ ਇਹਨਾਂ ਦੇ, ਕਿਉਂਕਿ ਬਠਿੰਡੇ ਤੋਂ ਦੋ ਜਿਹੜੇ ਸਾਡੇ ਨੌਜਵਾਨ ਵੀਰ ਆ, ਉਹ ਇਹਨਾਂ ਦੇ ਇਲਾਕੇ ਦੇ, ਇਹਨਾਂ ਨੇ ਪੈਸੇ ਦਿੱਤੇ। ਸਾਰੀ ਵਿਆਖਿਆ ਜਿਹੜੀ ਉਹ ਸਰਦਾਰ ਬਲਦੇਵ ਸਿੰਘ ਭਾਈ ਰੂਪਾ ਦੱਸਣਗੇ।
ਜੀ, ਮੈਂ ਬਲਦੇਵ ਸਿੰਘ ਭਾਈ ਰੂਪਾ, ਸੂਬਾ ਮੀਤ ਪ੍ਰਧਾਨ ਬੀਕੇਯੂ ਡਕੌਂਦਾ। ਮੇਰੇ ਪਿੰਡ ਦੇ ਦੋ ਨੌਜਵਾਨ ਬੱਚੇ ਨੇ, ਵੀਹ ਵੀਹ ਇੱਕੀ ਸਾਲ ਦੀ ਇਹਨਾਂ ਦੀ ਉਮਰ ਆ।
ਜੀ।
ਇਹਨਾਂ ਨੇ ਇਸ ਟਰੈਵਲ ਏਜੰਟ ਦੇ ਝਾਂਸੇ ਦੇ ਵਿੱਚ ਆ ਗਏ। ਇਹਨਾਂ ਨੂੰ ਕਿਹਾ ਕਿ ਤੁਹਾਨੂੰ ਛੇ ਲੱਖ ਦੇ ਵਿੱਚ ਆਸਟ੍ਰੇਲੀਆ ਭੇਜਿਆ ਜਾਵੇਗਾ, ਤਿੰਨ ਲੱਖ ਤੇ ਸੱਤ ਹਜ਼ਾਰ ਰੁਪਈਆ ਇੱਥੇ ਦੇਣਾ ਪਊਗਾ ਤੁਹਾਨੂੰ, ਤੇ ਉਸ ਤੋਂ ਬਾਅਦ ਜਦੋਂ ਤੁਸੀਂ ਆਸਟ੍ਰੇਲੀਆ ਟਰੈਵਲ ਕਰ ਗਏ, ਉਹ ਤਿੰਨ ਲੱਖ ਰੁਪਈਆ ਉਧਰੋਂ ਤੁਹਾਨੂੰ ਅਸੀਂ ਉੱਥੇ ਜਾ ਕੇ ਲਵਾਂਗੇ। ਇਹਨਾਂ ਨੇ ਇਹ ਤਿੰਨ ਲੱਖ ਤੇ ਸੱਤ ਸੱਤ ਹਜ਼ਾਰ ਰੁਪਈਆ ਦੋਨਾਂ ਨੇ ਇਸ ਟਰੈਵਲ ਏਜੰਟ ਦੇ ਖਾਤੇ ਦੇ ਵਿੱਚ ਪਾਇਆ, ਕੋਈ ਕੈਸ਼ ਨਹੀਂ ਦਿੱਤਾ, ਔਨ ਰਿਕਾਰਡ ਆ।
ਜੀ।
ਜਦੋਂ ਇਹਨਾਂ ਦੇ ਖਾਤੇ ਦੇ ਵਿੱਚ ਪਾ ਗਏ, ਇਹਨਾਂ ਨੂੰ ਫੇਕ ਜਿਹੜਾ ਸੀਗਾ ਉਹ ਮੋਬਾਈਲ ਤੇ ਵੀਜ਼ੇ ਵੀ ਦਿਖਾਏ, ਪਰ ਉਹਦੀ ਕੋਈ ਸਕਰੀਨਸ਼ਾਟ ਨਹੀਂ ਲੈਣ ਦਿੱਤੀ, ਉਹਦਾ ਮਤਲਬ ਕੋਈ WhatsApp ਨਹੀਂ ਹੋਣ ਦਿੱਤਾ। ਤੇ ਇਹਨਾਂ ਨੂੰ ਉਹ ਦਿਖਾ ਕੇ ਕਿ ਛੇਤੀ ਤੋਂ ਛੇਤੀ ਆਓ, ਵਧਾਈਆਂ ਤੁਹਾਨੂੰ ਅਸੀਂ ਦਿੰਨੇ ਆ, ਇੱਕ ਅੱਧੇ ਦਿਨ ਦੇ ਵਿੱਚ ਪੈਸੇ ਤਿੰਨ ਤਿੰਨ ਲੱਖ ਰੁਪਈਆ ਜਮ੍ਹਾਂ ਕਰਵਾਓ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਆਸਟ੍ਰੇਲੀਆ ਭੇਜਿਆ ਜਾਵੇ। ਇਹਨਾਂ ਨੇ ਉਹ ਤਿੰਨ ਤਿੰਨ ਲੱਖ ਰੁਪਈਆ ਦੇਤਾ ਤੇ ਉਹ ਅੱਜ ਤੱਕ ਆਸਟ੍ਰੇਲੀਆ ਜਾਂਦੇ ਆ।
ਜੀ।
ਦੋ ਗੇੜੇ ਇਹ ਤੋਂ ਪਹਿਲਾਂ ਮੈਂ ਮਾਰ ਗਿਆ, ਸੱਤ ਅੱਠ ਗੇੜੇ ਇਹ ਮਾਰ ਗਏ। ਲਾਰੇ ਲੱਪਿਆਂ ਤੋਂ ਸਿਵਾਏ ਹੋਰ ਕੱਖ ਨਹੀਂ ਹੈਗਾ। ਇੱਥੇ ਨੌਜਵਾਨ ਕੁੜੀਆਂ ਤੇ ਮੁੰਡਿਆਂ ਨੂੰ ਬਿਠਾ ਦਿੰਦੇ ਆ, ਆਪ ਸਾਈਡ ਤੇ ਬਹਿੰਦੇ ਆ, ਆਪ ਸਾਈਡ ਤੇ ਬੈਠ ਕੇ ਫੋਨਾਂ ਤੇ ਸਾਰੀਆਂ ਗੱਲਾਂ ਹੁੰਦੀਆਂ। ਅਸੀਂ ਆਏ ਆ, ਪਹਿਲੀ ਵਾਰ ਆਏ, ਕਹਿੰਦੇ ਵੀ ਵੀਰਵਾਰ ਨੂੰ ਆ ਜਿਓ। ਉਦੋਂ ਬਾਅਦ ਅਸੀਂ ਸਤਾਰਾਂ ਫਰਵਰੀ ਨੂੰ ਫੇਰ ਆਏ, ਤਾਂ ਉਦੋਂ ਕਾਫੀ ਡਿਸਕਸ ਹੋਈ, ਅਸੀਂ ਪੰਜ ਵਜੇ ਤੋਂ ਬਾਅਦ ਤੱਕ ਵੀ ਇੱਥੇ ਬੈਠੇ ਰਹੇ। ਤਾਂ ਉਸ ਟਰੈਵਲ ਏਜੰਟ ਨੇ ਫੋਨ ਤੇ ਉਸ ਕੁੜੀ ਨੂੰ ਕਹਿਤਾ ਕਿ ਇਹਨਾਂ ਨੂੰ ਲਿਖਤੀ ਤੌਰ ਤੇ ਦੇ ਦਿਓ, ਆਪਾਂ ਇਹਨਾਂ ਨੂੰ ਵੀਹ ਤਰੀਕ ਨੂੰ ਪੈਸੇ ਵੀਹ ਫਰਵਰੀ ਨੂੰ ਜਿਹੜੇ ਹੈਗੇ ਆ ਸਾਰੇ ਮੋੜ ਦਿਆਂਗੇ।
ਜੀ।
ਸਾਡੀ ਵੀਹ ਤਰੀਕ ਦੀ ਸੂਬੇ ਦੀ ਮੀਟਿੰਗ ਸੀ, ਅਸੀਂ ਕਿਹਾ ਵੀ ਇੱਕੀ ਤਰੀਕ ਦੇ ਦਿਓ। ਉਸ ਕੁੜੀ ਨੇ, ਰਮਨਦੀਪ ਕੌਰ ਨਾਂ ਦੀ ਕੁੜੀ ਆ, ਉਹਨੇ ਲਿਖਤੀ ਤੌਰ ਤੇ ਸਾਨੂੰ ਦਿੱਤਾ ਹੋਇਆ ਜੀ, ਹੈਗਾ ਲਿਖਤੀ ਤੌਰ ਤੇ ਦਿੱਤਾ ਹੋਇਆ ਕਿ ਛੇ ਲੱਖ ਤੇ ਚੌਦਾਂ ਹਜ਼ਾਰ ਰੁਪਈਆ ਇੱਕੀ ਫਰਵਰੀ ਨੂੰ ਦਿਨ ਸ਼ੁੱਕਰਵਾਰ ਨੂੰ ਤੁਹਾਨੂੰ ਵਾਪਸ ਕੀਤਾ ਜਾਵੇਗਾ। ਸਾਨੂੰ ਇੱਕੀ ਤਰੀਕ ਨੂੰ ਮੈਨੂੰ ਕੰਮ ਹੋ ਗਿਆ, ਤਾਂ ਇਹ ਇੱਕੀ ਤਰੀਕ ਨੂੰ ਸਾਡੇ ਸਾਥੀ ਤੇ ਜਵਾਕਾਂ ਨੂੰ ਨਾਲ ਲੈ ਕੇ ਆਏ। ਉਹਦੇ ਕਹਿੰਦੇ ਦੋ ਲੱਖ ਲੈ ਲਓ।
ਇਹ ਕਹਿੰਦੇ ਜੀ ਦੂਜੇ ਪੈਸੇ, ਕਹਿੰਦੇ ਉਹ ਤਾਂ ਸਾਡਾ ਖਰਚਾ ਹੋ ਗਿਆ। ਖਰਚਾ ਕਾਹਦੇ ਤੇ ਹੋ ਗਿਆ? ਕਿਤੇ ਫਾਈਲ ਲੱਗੀ, ਕਿਤੇ ਲਗਾਈ, ਉਹ ਦਿਖਾਉਣ। ਕੁਛ ਨਹੀਂ, ਸਿੱਧਾ ਫਰਾਡ ਆ। ਕੱਲਾ ਸਾਡੇ ਨਾਲ ਨਹੀਂ ਆ, ਬੀਬੀ ਆਪਦਾ ਦੁੱਖ ਦੱਸ ਦੂਗੀ। ਇੱਥੇ ਹੋਰ ਬਥੇਰੇ ਆਉਂਦੇ ਆ, ਇੱਥੇ ਹੋਰ ਬਹੁਤ ਆਉਂਦੇ ਨੇ। ਇਹ ਠੱਗੀਆਂ ਦਾ ਅੱਡਾ ਬਣਿਆ ਹੋਇਆ, ਪ੍ਰਸ਼ਾਸਨ ਸਾਨੂੰ ਲੱਗਦਾ ਕਿ ਨਾਲ ਰਲਿਆ ਹੋਇਆ।
ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਰਾਤ ਦੀ ਕਿ ਨਹੀਂ ਜੀ?
ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਇੱਕ ਮੁ- ਮੁੰਡਾ ਤੇ ਇੱਕ ਕੁੜੀ, ਉਹ ਅਸੀਂ ਇੱਥੇ ਬਿਠਾ ਕੇ ਰੱਖੇ ਸੀਗੇ। ਜਦੋਂ ਚਾਰ ਕੁ ਵਜੇ ਅਸੀਂ ਇਹ ਇਨਸਾਨੀਅਤ ਤੌਰ ਤੇ ਸੋਚਿਆ ਕਿ ਲੜਕੀ ਨੂੰ ਆਪਾਂ ਇੱਥੇ ਨਾ ਬਿਠਾਈਏ, ਜੇ ਹੋਰ ਸਾਡੇ ਨਾਲ ਲੇਡੀਜ਼ ਹੁੰਦੀਆਂ ਤਾਂ ਸ਼ਾਇਦ ਉਹਨੂੰ ਵੀ ਬਿਠਾ ਲੈਂਦੇ। ਇਸ ਕਰਕੇ ਲੜਕੀ ਨੂੰ ਬਾਅਦ ਉਹਨੂੰ ਘਰੇ ਤੋਰਿਆ ਜਾਵੇ ਤਾਂ ਕਿ ਉਹ ਟਾਈਮ ਨਾਲ ਦੇ ਘਰੇ ਜਾ ਵੜੇ। ਉਹਨੂੰ ਅਸੀਂ ਚਾਰ ਕੁ ਵਜੇ ਤੋਂ ਬਾਅਦ ਉਹਨੂੰ ਫ੍ਰੀ ਕਰਤਾ। ਮੁੰਡਾ ਇੱਥੇ ਅਸੀਂ ਰੱਖਿਆ, ਉਹ ਸਾਡੇ ਬਿਠਾਇਆ, ਉਹਨੂੰ ਚਾਹ ਪਾਣੀ ਪਿਆਇਆ, ਰੋਟੀ ਪਾਣੀ ਵੀ ਖਵਾਇਆ। ਰਾਤ ਨੂੰ ਬਾਰਾਂ ਵਜੇ ਇੱਥੇ ਗੁੰਡੇ ਆਏ ਆ, ਸ਼ਟਰ ਤੋੜਿਆ।
ਜੀ।
ਸ਼ਟਰ ਤੋੜ ਕੇ ਤੇ ਸਾਡੇ ਨਾਲ ਸਾਨੂੰ ਇਹ ਵੀ ਸ਼ੱਕ ਆ ਕਿ ਉਹਨਾਂ ਕੋਲੇ ਅਸਲਾ, ਵੈਪਨ ਵਗੈਰਾ ਵੀ ਸੀਗੇ। ਅਸੀਂ ਜੇ ਮੂਹਰੋਂ ਕਾਇਮ ਨਾ ਹੁੰਦੇ ਤਾਂ ਸ਼ਾਇਦ ਉਹ ਸੱਟਾਂ ਫੇਟਾਂ ਵੀ ਮਾਰ ਜਾਂਦੇ ਤੇ ਧੱਕੇ ਨਾਲ ਉਸ ਮੁੰਡੇ ਨੂੰ ਲੈ ਕੇ ਜਾਂਦੇ ਸੀ। ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ, ਨਾਲ ਦੀ ਨਾਲ ਫੋਨ ਕੀਤੇ। ਉਸ ਤੋਂ ਬਾਅਦ ਘੰਟੇ ਬਾਅਦ ਪੁਲਿਸ ਆਈ ਆ। ਘੰਟੇ ਬਾਅਦ ਆ ਕੇ ਜਦੋਂ ਅਸੀਂ ਉਹਨਾਂ ਨੂੰ ਸਾਰੀ ਹਕੀਕਤ ਦੱਸੀ, ਅਸੀਂ ਫਿਰ ਇਹ ਵੀ ਸੋਚਿਆ ਕਿ ਇਹ ਮੁੰਡੇ ਨੂੰ ਵੀ ਤੁਸੀਂ ਨਾਲ ਲੈ ਜਾਓ। ਅਸੀਂ ਔਨ ਰਿਕਾਰਡ ਵੀਡੀਓ ਬਣਾ ਕੇ ਉਹਨਾਂ ਦੀਆਂ ਸਾਰੀਆਂ ਪੁਲਿਸ ਦੇ ਮਤਲਬ ਹੈਂਡਓਵਰ ਕੀਤਾ ਉਹਨੂੰ, ਉਹਦਾ ਮੋਬਾਈਲ ਹੈਂਡਓਵਰ ਪੁਲਿਸ ਨੂੰ ਕਰਤਾ ਸੀਗਾ। ਤੇ ਐਸਐਚਓ ਸਾਨੂੰ ਇਹ ਮੈਨੂੰ ਵਾਰੀ-ਵਾਰੀ ਕੱਲ ਕਹਿ ਰਿਹਾ ਸੀ ਕਿ ਕੱਲ ਨੂੰ ਬਾਰਾਂ ਵਜੇ, ਜਾਣੀ ਅੱਜ ਵੀ ਬਾਰਾਂ ਵਜੇ ਨੂੰ ਇਸ ਮਸਲੇ ਦਾ ਹੱਲ ਕੀਤਾ ਜਾਊਗਾ, ਮੈਂ ਜ਼ਿੰਮੇਵਾਰੀ ਤੌਰ ਤੇ ਕਹਿਣਾ। ਤੇ ਹੁਣ ਉਹ ਬਾਰਾਂ ਪੂਰਾ ਵੀ ਸਾਰੇ ਟੱਪ ਗਏ, ਐਸਐਚਓ ਸਾਹਿਬ ਸਾਹਮਣੇ ਬੈਠੇ ਆ ਗੱਡੀ 'ਚ, ਹਲੇ ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ। ਉਹ ਹਜੇ ਹੋਰ ਟੀਕਾ ਲਵਾ ਕੇ ਦੇਖਦੇ ਆ। ਸੋ ਅਸੀਂ ਅ, ਅੱਗੇ ਇਸ ਘੋਲ ਨੂੰ ਤਿੱਖਾ ਹੋਰ ਕਰਕੇ ਇਹ ਮਤ ਸੋਚਣ ਕਿ ਪੈਸੇ ਹੀ ਰੱਖ ਜਾਣਗੇ, ਪੈਸੇ ਅਸੀਂ ਹਰ ਹਾਲਤ ਸਮੇਤ ਖਰਚਾ ਲੈ ਕੇ ਜਾਵਾਂਗੇ।
ਧੰਨਵਾਦ ਜੀ।